ਚਾਹ ਰੱਖੀ ਹੋਈ ਆ, ਇਹਨੂੰ ਮਿੱਠਾ ਨਹੀਂ ਮੁੱਕਦਾ। ਦੇਖੋ, ਕੱਲ੍ਹ ਵਿਆਹ ਆ ਗਿਆ ਸਾਨੂੰ ਇੱਕ, ਥੋੜ੍ਹਾ ਜਿਹਾ ਸਮਾਨ ਬਾਕੀ ਖਾ ਖੂ ਕੇ ਰਾਤ ਹਨਾ। ਹਰਮਨ, ਸਵੇਰੇ ਨਾ ਮੈਂ
ਇਹਨੂੰ ਦੁੱਧ ਪਾਤਾ ਗਿਆ।
ਇਹਨੂੰ ਤਾਂ ਦੁੱਧ ਪਾਤਾ। ਵਧੀਆ ਸਗੋਂ ਜਿੰਨੀ ਛੇਤੀ ਮਿੱਠਾ ਖਤਮ ਹੋਊ, ਵਧੀਆ ਹੋਊਗਾ। ਸਾਡਾ ਡੌਗੀ ਹੈ ਨਾ ਡੌਗੀ, ਇਹਨੂੰ ਪਹਿਲਾਂ ਖੁਸ਼ਬੂ ਆ ਜਾਂਦੀ ਹੈ ਮਿੱਠੇ ਦੀ, ਰਸੋਈ 'ਚ ਕੁਛ ਨਾ ਕੁਛ ਮਿੱਠਾ ਹੈਗਾ ਨਾ, ਭੱਜਿਆ ਹੁੰਦਾ ਇਹ।
ਆਹ ਕੌਣ ਆ ਗਿਆ?
ਉਹ ਆਪਣੇ ਖੇਤਾਂ 'ਚ ਕੋਈ?
ਇਹ ਕੌਣ ਆ?
ਹਾਂ। ਕੌਣ ਹੈ? ਹਰਮਨ, ਤੂੰ ਲੈਣਾ ਲੱਡੂ ਨਾਲ ਭਾਈ?
ਦੰਦ ਤਾਂ ਨਹੀਂ ਖਰਾਬ ਹੋਣਗੇ?
ਲੈ, ਦੰਦ ਤਾਂ ਨਹੀਂ ਖਰਾਬ ਹੋਣਗੇ, ਮੈਂ ਵੀ ਕੁਰਲੀ ਕਰਨੀ ਕੋਸੇ ਪਾਣੀ ਨਾਲ। ਨਹੀਂ ਹੁੰਦੇ, ਮੇਰੇ ਤਾਂ ਆਪ ਖੁਦ ਦੇ ਦੁਖਦੇ ਨੇ। ਚਲੋ ਜੀ, ਚਾਹ ਦੇ ਦਵਾਂ, ਫੇਰ ਆਪਾਂ ਕਰਦੇ ਹਾਂ ਗੱਲਬਾਤ, ਚਾਹ ਪੀ ਲਈਏ। ਆਹ ਦੇਖ ਲਓ। ਮਿੱਠੇ ਪਿੱਛੇ ਤਾਂ ਗਾਹ ਪਾ ਦਿੰਦਾ, ਦੇਖ, ਕਦੇ ਇੱਧਰ ਦੀ, ਕਦੇ ਇਹਨੂੰ ਪਤਾ ਲੱਗ ਗਿਆ ਹੁਣ ਵੀ ਮਿੱਠਾ ਖਾ ਰਹੇ ਨੇ ਚਾਹ ਨਾਲ। ਦੇਖ, ਗੇੜੇ ਦੇ ਲੋ ਕਿੰਨੇ ਦਿੰਦਾ। ਨਹੀਂ ਪਾਇਓ ਨਾ ਪਾਈ, ਦੇਖ ਕਿੰਨਾ ਸੋਹਣਾ ਬੈਠਾ ਓਏ।
ਇਹਨੂੰ ਦੂਆ ਲੱਡੂ ਪਾ ਦੇ।
ਚਲ ਆਇਆ, ਤੈਨੂੰ ਲੱਡੂ ਪਾਉਂਗੀ, ਚੱਲ ਉਧਰ ਆ ਫਿਰ ਬਾਰੇ। ਕਾਹਨੂੰ ਪਾਉਣਾ ਹੀ ਫਿਰ ਇਹਨਾਂ ਦੇ ਹੋਣ ਲੱਗ ਜਾਂਦਾ ਮਿੱਠੇ ਨਾਲ। ਇਹਨੂੰ ਖੁਸ਼ਬੂ ਆਉਂਦਾ, ਗੇੜੇ ਦੇਖ ਲਓ ਕਿੰਨੇ, ਕਿਵੇਂ ਬੈਠਾ, ਐਕਟਿਵ ਹੋਇਆ ਬੈਠਾ ਖਾਣ ਨੂੰ। ਆ ਚੱਲੀ, ਆ ਤਾਂ ਚੰਗਾ, ਆ ਦੇਖ ਲੱਡੂ। ਹਾਂ।
ਦੇ ਦੇ ਇਹਨੂੰ ਦੂਆ ਲੱਡੂ।
ਤੂੰ ਵੀ ਲੱਡੂ ਖਾਣਾ ਹੈ? ਮਿੱਠਾ ਨਹੀਂ ਪਾਉਣਾ, ਕੀ ਫਾਇਦਾ, ਰਾਤ ਵੀ ਪਾਇਆ ਇਹਨੂੰ।
ਥੋੜਾ ਜਿਹਾ ਪਾ ਦੇ ਇਹਨੂੰ, ਸਬਰ ਆ ਜੂ।
ਜਮੀ ਨਹੀਂ ਆਉਂਦਾ ਇਹਨੂੰ ਸਬਰ ਤੇ ਦੁਬਾਰੇ ਫਿਰ ਮੰਗੂਗਾ। ਤੇ ਹੁਣ ਆਪਾਂ ਲਾਉਂਦੇ ਹਾਂ ਸਾਗ ਕੋ ਤੜਕਾ, ਤੜਕਾ, ਸਾਗ ਨੂੰ ਤੜਕਾ ਲਗਾਤੇ ਹੈਂ। ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਮੇਰੀ YouTube family ਨੂੰ, ਮੇਰੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਵੇਲਾ, ਆਪਾਂ ਸਾਗ ਨੂੰ ਤੜਕਾ ਲਾ ਰਹੇ ਹਾਂ। ਹੁਣ 8 ਵੱਜ ਚੁੱਕੇ ਨੇ, ਟਾਈਮ ਹੈ ਜਿਹੜਾ, ਸਾਗ ਨੂੰ ਤੜਕਾ ਲਾ ਰਹੇ ਹਾਂ।
ਤੇ ਪਿਆਜ਼ ਵਗੈਰਾ ਕੱਟ ਲਏ ਸੀ ਤੜਕਾ ਲਾਉਣ ਲਈ, ਲਸਣ ਅਦਰਕ ਉਹ ਆਪਾਂ ਕੱਟ ਲਿਆ ਸੀਗਾ। ਲਸਣ ਜਿਹੜਾ ਸੀ ਰਾਤ ਨੂੰ ਛਿੱਲ ਕੇ ਰੱਖ ਲਿਆ ਸੀਗਾ। ਤੇ ਹੁਣ ਪਿਆਜ਼, ਟਮਾਟਰ, ਮਿਰਚਾਂ ਇਹ ਰਹਿ ਗਈਆਂ ਜੀ ਕੱਟਣ ਤੋਂ। ਲਸਣ ਅਸੀਂ ਰਾਤ ਹੀ ਰੱਖਿਆ ਸੀ ਛਿੱਲ ਕੇ, ਕਿਉਂਕਿ ਲਸਣ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ, ਤਾਂ ਕਰਕੇ ਨਾ ਆਪਾਂ ਰਾਤ ਹੀ ਕੱਟ ਲਿਆ ਸੀਗਾ। ਲਸਣ ਜਿਹੜਾ ਛਿੱਲ ਲਿਆ ਸੀਗਾ। ਇੱਕ ਜਿਹੜਾ ਸਾਗ ਹੁੰਦਾ ਨਾ, ਇਹ ਸਾਗ ਜਿੰਨਾ ਬੇਹਾ ਹੁੰਦਾ ਮਤਲਬ ਉਨਾ ਜ਼ਿਆਦਾ ਟੇਸਟੀ ਬਣਦਾ ਸਾਗ। ਹੁਣ ਆਪਾਂ ਸਾਗ ਨੂੰ ਤੜਕਾ ਲਾ ਰਹੇ ਸੀਗੇ, ਆਟਾ ਵਗੈਰਾ ਆਪਾਂ ਨੇ ਗੁੰਨ ਲਿਆ। ਤੜਕਾ ਲਾ ਕੇ ਸਾਗ ਨੂੰ ਫੇਰ ਰੋਟੀ ਵਗੈਰਾ ਬਣਾਵਾਂਗੇ।
ਮੈਨੂੰ ਰੋਟੀ ਦੇ ਦੇ ਮੂੰਗੀ ਦਾਲ ਨਾਲ।
ਤੂੰ ਮੂੰਗੀ ਦਾਲ ਖਾਣੀ ਹੈ?
ਹਾਂਜੀ।
ਹਰਮਨ ਕਹਿੰਦਾ ਮੈਂ ਮੂੰਗੀ ਦਾਲ ਖਾਣੀ ਹੈ ਜੀ। ਇਹਨੇ ਫੇਰ ਰੋਟੀ ਰੂਟੀ ਖਾ ਕੇ ਸਕੂਲ ਜਾਣਾ। ਮੈਂ ਤੜਕਾ ਤਾਂ ਲਾ ਰਹੀ ਸੀ ਸਾਗ ਨੂੰ ਵੀ ਕਿਤੇ ਇਹਨੇ ਸਾਗ, ਉਧਰ ਦਾ ਇਹ ਗਾਹ ਪਾਉਂਦਾ ਸੀ, ਸਾਗ ਖਾਣਾ, ਸਾਗ ਖਾਣਾ। ਹੁਣ ਕੀ ਹੋ ਗਿਆ ਤੈਨੂੰ? ਲੈ, ਨਾ ਕਹਿੰਦਾ ਹੁਣ ਤਾਂ ਜ਼ਿਆਦਾ ਵਧੀਆ ਬਣੂਗਾ ਸਾਗ, ਦੇਖੀ ਕਿੰਨਾ ਸਵਾਦ ਲੱਗਣਾ। ਇਹਨੇ ਖਾਣੀ ਹੈ ਜੀ ਮੂੰਗੀ ਦਾਲ ਨਾਲ ਇੱਕ ਸਾਗ, ਕਹਿੰਦਾ ਮੈਂ ਮੂੰਗੀ ਦਾਲ ਨਾਲ ਖਾਣਾ, ਸੌਰੀ, ਸਾਗ ਖਾਣਾ ਮੂੰਗੀ ਦਾਲ ਨਾਲ। ਮੂੰਗੀ ਦੀ ਦਾਲ ਨਾਲ ਕਹਿੰਦਾ ਰੋਟੀ ਖਾਣੀ ਆ ਬਸ। ਤੇ ਆਪਾਂ ਇਸ ਸਾਗ ਨੂੰ ਤੜਕਾ ਲਾ ਲਈਏ। ਇੱਕ ਪਾਸੇ ਆਪਾਂ ਧਰ ਲੈਂਦੇ ਹਾਂ ਮੂੰਗੀ ਦੀ ਦਾਲ ਗਰਮ ਹੋਣੀ। ਦੁੱਧ ਦਾ ਕੰਮ ਆ ਜਿਹੜਾ ਆਪਾਂ ਉਬਾਲੀ ਵਾਲਾ, ਉਹ ਆਪਾਂ ਨਿਬੇੜ ਦਿੱਤਾ ਹੈ ਨਾ, ਦੁੱਧ ਦਾ ਉਬਾਲੀ ਦੇ ਦਿੱਤਾ ਸੀਗਾ। ਪਹਿਲਾਂ ਨਾ ਗੱਠੇ ਬਹੁਤ ਜ਼ਿਆਦਾ ਕੜੱਤਣ ਤੇ ਨੇ, ਇਹਨਾਂ ਦੇ ਵਿੱਚ ਪਾਣੀ ਪਾ ਲਈਏ ਥੋੜ੍ਹਾ ਜਿਹਾ। ਆਟਾ ਮੈਂ ਪਹਿਲਾਂ ਗੁੰਨ ਕੇ ਰੱਖ ਲਿਆ ਸੀਗਾ, ਕਿਉਂਕਿ ਫਿਰ ਆਟੇ ਦੀ ਜਿਹੜੀ ਕਣੀ ਜੀ ਹੁੰਦੀ ਹੈ ਨਾ, ਉਹਦੇ ਨਾਲ ਵੀ ਆਟਾ ਪਹਿਲਾਂ ਗੁੰਨਣ ਨਾਲ ਰੋਟੀ ਦੀ ਬਣਾਉਣ ਤੋਂ ਅੱਧਾ ਘੰਟਾ ਪਹਿਲਾਂ ਜਾਂ 15 ਕੁ ਮਿੰਟ ਪਹਿਲਾਂ ਗੁੰਨ ਕੇ ਰੱਖ ਲਓ ਹਨਾ, ਫਿਰ ਉਹ ਰੋਟੀ ਬਹੁਤ ਵਧੀਆ ਹੁੰਦੀ ਹੈਗੀ। ਤਾਂ ਕਰਕੇ ਜੀ ਆਟਾ ਜਿਹੜਾ ਮੈਂ ਰੋਟੀ ਬਣਾਉਣ ਤੋਂ ਪਹਿਲਾਂ ਅੱਧਾ ਕੁ ਘੰਟਾ, 20 ਕੁ ਮਿੰਟ ਪਹਿਲਾਂ ਗੁੰਨ ਕੇ ਰੱਖ ਲੈਂਦੀ ਹਾਂ। ਇੰਨੇ ਜ਼ਿਆਦਾ ਪਿਆਜ਼ ਕੌੜੇ ਨੇ ਨਾ, ਕੜੱਤਣਾ ਬਹੁਤ ਜ਼ਿਆਦਾ ਇਹਨਾਂ ਦੇ ਵਿੱਚ। ਤੇ ਘਰ ਦੇ ਵੀ ਬਸ ਨਹਾ ਰਹੇ ਸੀ, ਇੰਨਾ ਉਹ ਨਹਾ ਕੇ ਆਉਂਦੇ ਨੇ, ਸਾਗ ਵਗੈਰਾ ਨੂੰ ਤੜਕਾ ਲੱਗ ਜੂਗਾ, ਰੋਟੀ ਬਣਾ ਲਾਂਗੇ ਆਪਾਂ। ਤੇ ਆਪਾਂ ਚਲੋ ਸਾਗ ਨੂੰ ਲਾ ਰਹੇ ਹਾਂ ਹੁਣ ਤੜਕਾ। ਕੀ ਚੀਜ਼ ਆ? ਡੇਲਿਆਂ ਦਾ ਵੀ ਵਧੀਆ ਹੁੰਦਾ ਅਚਾਰ। ਡੇਲੇ ਹੀ ਕਹਿੰਦੇ ਨੇ ਉਹਨਾਂ ਨੂੰ, ਹਨਾ ਜੀ? ਤੇ ਆਪਾਂ ਹੀ ਲਾ ਲਿਆ ਸਾਗ ਨੂੰ ਹੁਣ ਤੜਕਾ। ਸਾਗ ਇੱਧਰ ਪਿਆ, ਡੋਲੂ ਦੇ ਵਿੱਚ ਕੱਢਿਆ ਸੀ ਸਾਗ ਆਪਾਂ ਨੇ ਹੁਣ। ਤੇ ਇਹਨੂੰ ਤੜਕਾ ਵਗੈਰਾ ਲਾ ਲਈਏ, ਫਿਰ ਮਿਲਦੇ ਹਾਂ ਆਪਾਂ, ਠੀਕ ਹੈ ਜੀ।
ਤੇ ਆਹ ਦੇਖੋ ਜੀ, ਜਿਹੜਾ ਆਪਾਂ ਨੇ ਅਚਾਰ ਬਣਾਇਆ ਸੀ, ਇਹਨੂੰ ਨਾ ਅਸੀਂ ਤਾਂ ਬੰਦ ਰੱਖਦੇ ਹਾਂ ਵੀ ਗਿੱਲੇ ਹੱਥ ਨਾ ਲੱਗਣ, ਇੱਕ ਥੋੜਾ ਖੋਲੇ ਨਾ ਜ਼ਿਆਦਾ, ਫਿਰ ਨਹੀਂ ਅਚਾਰ ਆ ਜਿਹੜਾ ਖਰਾਬ ਹੋ ਜਾਂਦਾ ਹੈ ਨਾ। ਇੱਕ ਮਿੰਟ, ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ। ਬਹੁਤ ਟੇਸਟੀ ਅਚਾਰ ਬਣਿਆ ਹੋਇਆ ਜੀ, ਹਰੀ ਮਿਰਚਾਂ ਦਾ ਅਚਾਰ ਹੈ ਇਹ। ਨਾਲ ਅਸੀਂ ਬਣਾਇਆ ਹੈਗਾ ਅਚਾਰ ਥੋੜਾ ਜਿਹਾ ਇਹਦਾ ਮਿੱਠੀ ਮਿਰਚ ਦਾ, ਸਾਗ ਨਾਲ ਬੜਾ ਸਵਾਦ ਲੱਗਦਾ ਇਹ। ਇਹ ਬਸ ਥੋੜਾ ਜਿਹਾ ਹੀ ਬਣਾਇਆ ਸੀਗਾ ਮਿੱਠੀ ਮਿਰਚ ਵਾਲਾ, ਇਹ ਥੋੜਾ ਜਿਹਾ ਜ਼ਿਆਦਾ, ਜਦੋਂ ਖਤਮ ਹੋ ਗਿਆ ਦੁਬਾਰਾ ਫਿਰ ਬਣਾ ਲਾਂਗੇ, ਠੀਕ ਹੈ ਜੀ। ਬਹੁਤ ਵਧੀਆ ਅਚਾਰ ਆ, ਬਹੁਤ ਟੇਸਟੀ ਅਚਾਰ ਆ, ਸਬਜ਼ੀ ਨਾਲ ਨੂਣ ਮਿਰਚ ਘੱਟ ਹੋਵੇ ਨਾ, ਬਹੁਤ ਸਵਾਦ ਲੱਗਦਾ। ਤੇ ਚਲੋ ਜੀ, ਆਪਾਂ ਤੜਕਾ ਵਗੈਰਾ ਲਾ ਲਈਏ ਸਾਗ ਨੂੰ, ਹਨਾ। ਕਿਵੇਂ ਥੋੜਾ ਅਚਾਰ ਨਾ ਆਪਾਂ ਆਹ ਡੱਬੀ ਦੇ ਵਿੱਚ ਕੱਢ ਲਈਏ, ਕਿਉਂਕਿ ਬਾਰ-ਬਾਰ ਇਹਨਾਂ ਨੂੰ ਖੋਲਣਾ ਨਹੀਂ ਪੈਣਾ, ਨਹੀਂ ਫਿਰ ਖਰਾਬ ਹੋ ਜਾਣਾ।
ਦੁਕਾਨਾਂ ਦੁਕਾਨਾਂ ਹੈਗੀਆਂ ਨੇ?
ਥੋੜਾ ਜਿਹਾ ਅਚਾਰ ਆ ਜਿਹੜਾ ਆਪਾਂ ਇਹਦੇ ਵਿੱਚ ਕੱਢ ਲੈਂਦੇ ਹਾਂ, ਨਹੀਂ ਫਿਰ ਨਾ ਖਰਾਬ ਹੋ ਜਾਂਦਾ ਹੈਗਾ, ਹਨਾ। ਬਾਕੀ ਫਿਰ ਜਦੋਂ ਖਤਮ ਹੋ ਗਿਆ, ਆਪਾਂ ਫਿਰ ਇਹਦੇ ਵਿੱਚ ਕੱਢ ਲਾਂਗੇ। ਠੀਕ ਹੈ ਜੀ।
ਵੱਡਾ ਰੋਡ ਆ।
ਤੇ ਇਹ ਵੀ ਕੱਢਦੇ ਹਾਂ ਕਿਸੇ ਛੋਟੀ ਉਹਦੇ ਵਿੱਚ।
ਐ ਤਾਂ ਹੈਗੇ ਨੇ। ਹੈਗੇ ਨੇ? ਕਿਤੇ ਕਿਤੇ ਹੈਗੇ ਨੇ, ਇੱਥੇ ਨਹੀਂ ਹੈਗੇ ਕਿਤੇ ਮੈਨੂੰ ਲੱਗਦਾ। ਰੋਡ ਤੇ।
ਕੱਢੀ ਜਾਓ, ਕਿਉਂਕਿ ਇਹਦੇ ਨਾਲ ਸਟਾਲ ਹੀ ਆ। ਜਾਕਟ ਪਾਉਣੀ ਆ। ਹਰਮਨ, ਆਹ ਕੱਪੜੇ ਇੱਕ ਥਾਂ ਰੱਖ ਦੇ ਪੁੱਤ, ਆ ਕੇ ਮਸ਼ੀਨ ਲਾਊਂ, ਧੋਊਂਗੀ, ਚੰਗਾ। ਇੱਕ ਮਿੰਟ ਰਿਆ, ਮੈਂ ਜਾਕਟ ਪਾ ਲਾਂ, ਠੀਕ ਆ। ਛੋਟੇ ਛੋਟੇ ਜਿਹੇ ਦਿਨ ਨੇ ਹਨਾ, ਹੁਣ ਹੀ 2 ਵੱਜ ਗਏ ਦੇਖ ਲਾ। ਦੀਪੀ ਨੂੰ ਤਾਂ ਕੱਢ ਬਾਹਰੇ, ਵਿਹੜੇ 'ਚ ਸਹੀ ਰਹੂਗਾ, ਮੈਂ ਗੇਟ ਲਾ ਦਾਂ।
ਬਸ ਐਂ ਹੀ ਪਿਆ ਰਹਿਣ ਦੋ ਜੀ।
ਉੱਪਰ ਚੜ੍ਹ ਜਾ, ਤੇਰਾ ਨੀ ਸੀਸਾ ਲੋਟ ਆਉਂਦਾ ਸਾਰਾ ਦਿਨ।
ਚੱਲ ਲਾ ਲਾਂ ਚਾਰਜਰ ਤੋਂ ਹੁਣ। ਸਵਿੱਚ ਵੀ ਕੱਟ ਲਈਏ।
ਜੁੱਤੀ ਤਾਂ ਪਾ ਲਾਂ ਮੈਂ। ਆ ਗੇਟ ਤਾਂ ਲਾ ਦੇ ਹਰਮਨ। ਹਾਂਜੀ, ਹੁਣ ਹੋ ਗਏ ਸੀਗੇ ਜੀ ਆਪਾਂ ਤਿਆਰ। ਥੋੜਾ ਜਿਹਾ ਜਾ ਕੇ ਆਉਣਾ ਸੀ ਆਪਾਂ ਨੇ ਸ਼ਹਿਰ, ਉੱਥੇ ਕਿਸੇ ਭੈਣ ਦੇ ਸੂਟ ਦੇ ਨਾਲ ਦੀਆਂ ਦੁਪੱਟੇ ਆਪਾਂ ਹਨਾ ਰੰਗਣੇ ਦਿੱਤੇ ਹੋਏ ਸੀਗੇ, ਡਾਈ ਕਰਨੇ, ਉਹ ਫੜ ਕੇ ਲੈ ਕੇ ਆਉਣੇ ਸੀਗੇ। ਤੇ ਹਰਮਨ ਮੈਨੂੰ ਬੋਲ ਰਿਹਾ ਸੀ, ਉਰੇ 2-2:30 ਵੱਜ ਗਏ ਸੀਗੇ ਜੀ। ਉਹ ਮੈਨੂੰ ਵਿਚਾਰਾ ਬੋਲੀ ਜਾਂਦਾ ਸੀ ਵੀ ਮੰਮਾ ਤੁਸੀਂ ਲੇਟ ਕਰੀ ਜਾਂਦੇ ਹੋ। ਤੇ ਚਲੋ ਜੀ, ਆਪਾਂ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਨਾਲ।